ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਨਾ ਆਰੀ ਵਰਕ ਸਿੱਖਾਂਗੇ। ਆਰੀ ਵਰਕ ਨਾਲ ਇਹ ਆਪਾਂ ਸਿੱਧੀ ਸਟ੍ਰੇਟ ਲਾਈਨ ਬਣਾਈ ਸੀਗੀ ਇਸ ਤਰ੍ਹਾਂ, ਤੇ ਆਪਾਂ ਨਾ ਹੁਣ ਲਾਈਨ ਬਣਾਵਾਂਗੇ ਇਸ ਤਰ੍ਹਾਂ, ਤੁਹਾਨੂੰ ਸਿਖਾਵਾਂਗੇ। ਤੇ ਇਹ ਆਪਾਂ ਤਿੱਲਾ ਲਿਆ ਸੀਗਾ, ਇਸ ਤਰ੍ਹਾਂ ਦਾ ਤਿੱਲਾ ਹੁੰਦਾ ਗਾ। ਤੁਸੀਂ ਵੀ ਇਸ ਤਰੀਕੇ ਨਾਲ ਤਿੱਲਾ ਲੈ ਸਕਦੇ ਹੋ, 50 ਕੁ ਰੁਪਇਆਂ ਦਾ ਆ ਜੂਗਾ ਇਹ। ਤੇ ਇਸ ਤਰ੍ਹਾਂ ਦੀਆਂ ਆਪਾਂ ਸਿੱਪੀਆਂ ਲੈ ਸਕਦੇ ਹਾਂ ਇਸ ਤਰੀਕੇ ਨਾਲ, ਇੱਦਾਂ ਦੀਆਂ। ਤੁਸੀਂ ਵੀ ਇਸ ਤਰੀਕੇ ਦੇ ਨਾਲ ਸਿੱਪੀਆਂ ਲੈ ਸਕਦੇ ਹੋ। ਤੇ ਆਪਾਂ ਸਿੱਪੀ ਲਗਾਉਣਾ ਸਿੱਖਾਂਗੇ ਅੱਜ ਵੀ ਆਪਾਂ ਕਿੱਦਾਂ ਲਗਾਉਣੀ ਆ ਸਿੱਪੀ। ਪਹਿਲਾਂ ਆਪਾਂ ਇਸ ਤਰ੍ਹਾਂ ਨਾਲ ਆਪਾਂ ਧਾਗਾ ਨੀਚੇ ਦੀ ਕੱਢ ਲਿਆ ਇਸ ਤਰੀਕੇ ਨਾਲ, ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਸਿੱਪੀ ਪਾਵਾਂਗੇ ਇੱਦਾਂ ਕਰਕੇ, ਇਸ ਤਰੀਕੇ ਨਾਲ। ਇਹ 14 ਨੰਬਰ ਆਰੀ ਲਈ ਆਪਾਂ, ਇਹਦੇ ਵਿੱਚ ਆਪਾਂ ਸਿੱਪੀ ਪਾ ਲਈ ਇਸ ਤਰ੍ਹਾਂ, ਠੀਕ ਹੈ ਜੀ। ਇੱਦਾਂ ਆਪਾਂ ਸਿੱਪੀ ਪਾ ਲਈ। ਫਿਰ ਆਪਾਂ ਨੀਚੇ ਦੀ ਧਾਗਾ ਕੱਢ ਲੈਣਾ। ਇਸ ਤਰੀਕੇ ਨਾਲ ਇਹਨੂੰ ਆਪਾਂ ਘੁਮਾਉਣੀ ਆਰੀ ਨੂੰ, ਮਤਲਬ ਘੁਮਾ ਕੇ ਥੋੜ੍ਹਾ ਜਿਹਾ ਇਹਨੂੰ ਆਪਾਂ ਕੱਢਣਾ ਗਾ, ਤੇ ਤੁਸੀਂ ਵੀ ਘੁਮਾ ਕੇ ਕੱਢਣਾ ਇਹਨੂੰ ਨੀਚੋਂ ਦੀ। ਫਿਰ ਆਪਾਂ ਉਸੇ ਤਰ੍ਹਾਂ ਹੀ ਆਪਾਂ ਪਾ ਲਾਂਗੇ ਇਸ ਤਰੀਕੇ ਨਾਲ ਵਿੱਚ ਇਹਦੇ। ਤੇ ਇੱਦਾਂ ਕਰਕੇ ਫਿਰ ਆਪਾਂ ਇਹਦੇ ਵਿੱਚੋਂ ਆਪਾਂ ਇੱਥੋਂ ਕੱਢਾਂਗੇ ਇੱਦਾਂ, ਤੇ ਫਿਰ ਆਪਾਂ ਨੀਚੇ ਜਾਵਾਂਗੇ, ਫਿਰ ਆਪਾਂ ਧਾਗਾ ਉੱਪਰ ਲੈ ਕੇ ਆਵਾਂਗੇ, ਇਹਦੇ ਵਿੱਚ ਦੀ ਕੱਢਾਂਗੇ। ਇਸ ਤਰੀਕੇ ਨਾਲ, ਠੀਕ ਹੈ ਜੀ। ਇੱਦਾਂ ਆਪਾਂ ਇੱਕ ਹੋਰ ਸਿੱਪੀ ਲਗਾਵਾਂਗੇ। ਇੱਦਾਂ ਕਰਕੇ ਤੇ ਆਪਾਂ ਇੱਦਾਂ ਧਾਗਾ ਕੱਢ ਲਾਂਗੇ ਨੀਚੋਂ ਦੀ।
ਬਸ ਤੁਸੀਂ ਜਿੰਨੀ ਵੀ ਪ੍ਰੈਕਟਿਸ ਕਰੋਗੇ, ਉੱਦਾਂ ਉੱਦਾਂ ਹੀ ਤੁਹਾਨੂੰ ਇਹ ਆ ਜਾਊਗਾ। ਕੋਈ ਔਖੀ ਨਹੀਂ ਹੈ ਚਲਾਉਣੀ। ਇੱਕ ਵਾਰੀ ਆ ਗਈ ਤਾਂ ਫਿਰ ਵਧੀਆ ਸੌਖੀ ਲੱਗਣ ਲੱਗ ਜਾਂਦੀ ਹੈ। ਠੀਕ ਹੈ ਜੀ। ਆਪਣਾ ਧਾਗਾ ਨਾ ਨੀਚੋਂ ਖਿੱਚਿਆ ਜਾਂਦਾ ਜਦੋਂ, ਤੇ ਉਦੋਂ ਆਪਣੀ ਸਿੱਪੀ ਨਿਕਲ ਜਾਂਦੀ ਹੈ। ਬਸ ਥੋੜ੍ਹਾ ਜਿਹਾ ਧਿਆਨ ਰੱਖਣਾ। ਇੱਦਾਂ ਇਹ ਆਪਣੀਆਂ ਸਿੱਪੀਆਂ ਥੋੜ੍ਹੀਆਂ ਜਿਹੀਆਂ ਮਿਕਸ ਹੋਈਆਂ ਪਈਆਂ, ਕੋਈ ਵੱਡੀ ਆ, ਕੋਈ ਛੋਟੀ ਆ। ਇਸ ਤਰੀਕੇ ਨਾਲ ਇੱਦਾਂ ਹੀ ਬਸ ਆਪਾਂ ਘੁਮਾ ਕੇ ਇਹਨੂੰ ਕੱਢਦੇ ਜਾਣਾ ਹੌਲੀ ਹੌਲੀ ਇੱਦਾਂ। ਤੁਸੀਂ ਵੀ ਇੱਦਾਂ ਬਣਾ ਸਕਦੇ ਹੋ। ਪਹਿਲਾਂ ਆਪਾਂ ਸਟ੍ਰੇਟ ਲਾਈਨ ਹੀ ਕਰਨੀ ਆ। ਤੁਸੀਂ ਜਿੱਦਾਂ ਮਰਜ਼ੀ ਸ਼ੇਪ 'ਚ ਇਹਨੂੰ ਬਣਾ ਸਕਦੇ ਹੋ। ਇੱਦਾਂ ਕਰਕੇ ਪਹਿਲਾਂ ਆਪਾਂ ਇੱਕ ਇੱਕ ਹੀ ਮਤਲਬ ਸਿੱਪੀ ਰੱਖਣੀ ਆ ਵਿੱਚ, ਬਾਅਦ ਵਿੱਚ ਇੱਕ ਵਾਰੀ ਆਪਾਂ ਨੂੰ ਚਲਾਉਣੀ ਆ ਗਈ ਆਰੀ, ਤਾਂ ਫਿਰ ਆਪਾਂ ਮਤਲਬ ਇਹਨੂੰ ਭਰ ਵੀ ਸਕਦੇ ਹਾਂ।
ਇੱਦਾਂ ਕਰਕੇ ਇਹਨੂੰ ਖਿੱਚ ਲੈਣਾ ਆਪਾਂ ਘੁਮਾ ਕੇ, ਠੀਕ ਹੈ ਜੀ। ਇੱਦਾਂ ਹੀ ਫਿਰ ਆਪਾਂ ਆਰੀ ਨੂੰ ਆਪਾਂ ਇੱਦਾਂ ਨਾ ਇਸ ਤਰੀਕੇ ਨਾਲ ਆਪਾਂ ਸਿੱਧੀ ਰੱਖਣਾ ਆਰੀ ਨੂੰ, ਇੱਦਾਂ ਸਿੱਧਾ ਮੂੰਹ ਰੱਖਣਾ ਇਹਦਾ, ਸਿੱਧੀ ਵਿੱਚ ਜਾਵੇ ਤੇ ਨੀਚੇ ਇਸ ਤਰੀਕੇ ਨਾਲ ਇਹ ਐ, ਠੀਕ ਹੈ ਜੀ। ਦੇਖੋ, ਪਹਿਲਾਂ ਆਪਾਂ ਸਟ੍ਰੇਟ ਲਾਈਨ ਬਣਾਵਾਂਗੇ, ਫਿਰ ਆਪਾਂ ਗੋਲ ਬਣਾਵਾਂਗੇ, ਮਤਲਬ ਕਿੱਦਾਂ ਆਪਾਂ ਪੱਤੀ ਬਣਾਉਣੀ ਆ ਹੈ ਨਾ ਜਾਂ ਕੁਛ ਵੀ ਉੱਦਾਂ। ਇਹ ਆਪਣੀ ਸਿੱਪੀ ਛੋਟੀ ਸੀ। ਤੁਸੀਂ 14 ਨੰਬਰ ਆਰੀ ਲੈ ਸਕਦੇ ਹੋ, ਇਹ ਵਧੀਆ ਹੁੰਦੀ ਹੈ, ਇਹਦੇ ਨਾਲ ਤੁਸੀਂ ਕੁਛ ਵੀ ਲਗਾ ਸਕਦੇ ਹੋ। ਦੇਖੋ ਜੀ, ਇੱਦਾਂ ਨਾ ਆਪਾਂ ਇਹ ਸਟ੍ਰੇਟ ਲਾਈਨ ਬਣਾ ਲਈ ਆ। ਇੱਕ ਆਪਾਂ ਇਹ ਬਣਾਈ ਸੀ, ਇਸ ਤਰੀਕੇ ਨਾਲ ਬਣਾਈ ਸੀਗੀ। ਤੇ ਹੁਣ ਆਪਾਂ ਇਹਨੂੰ ਇੱਥੇ ਇੱਕ ਇਹਨੂੰ ਬੰਦ ਕਰ ਦਾਂਗੇ। ਤੁਸੀਂ ਵੀ ਇੱਦਾਂ ਪ੍ਰੈਕਟਿਸ ਕਰੋਗੇ ਤਾਂ ਤੁਹਾਨੂੰ ਆ ਜਾਊਗੀ। ਠੀਕ ਹੈ। ਇੱਦਾਂ ਹੀ ਆਪਾਂ ਨੀਚੋਂ ਲੈ ਕੇ ਆਵਾਂਗੇ ਧਾਗਾ ਇੱਦਾਂ ਕਰਕੇ, ਜਿੱਦਾਂ ਆਪਾਂ ਇਹ ਵਾਲਾ ਧਾਗਾ ਆਪਾਂ ਚੱਕਿਆ ਸੀ, ਜਿਹੜਾ ਆਪਾਂ ਪਹਿਲਾਂ ਸੀਗਾ ਧਾਗਾ, ਜਿਹੜਾ ਆਪਣਾ ਇਹ ਵਾਲਾ ਸੀਗਾ, ਮਤਲਬ ਕਿ ਇਹ ਵਾਲਾ ਹੈ ਨਾ, ਇਹਨੂੰ ਆਪਾਂ ਇਸ ਤਰੀਕੇ ਨਾਲ ਚੱਕ ਲਾਂਗੇ ਇੱਦਾਂ ਇੱਦਾਂ ਕਰਕੇ, ਠੀਕ ਹੈ ਜੀ। ਤੇ ਇਹਨੂੰ ਆਪਾਂ ਵਿੱਚ ਦੀ ਕੱਢਣਾ ਇੱਦਾਂ। ਇੱਕ ਮਿੰਟ, ਮੈਂ ਤੁਹਾਨੂੰ ਦੱਸਦੀ ਹਾਂ। ਇੱਦਾਂ ਕਰਕੇ, ਠੀਕ ਹੈ ਜੀ। ਜਿਹੜਾ ਵਾ ਇਹ ਵਾਲਾ ਆਪਣਾ ਧਾਗਾ ਹੋਊਗਾ ਨੀਚੇ ਵਾਲੀ, ਇਹਨੂੰ ਆਪਾਂ ਖਿੱਚ ਲੈਣਾ ਗਾ, ਇਹ ਇੱਦਾਂ ਇੱਦਾਂ ਕਰਕੇ, ਠੀਕ ਹੈ ਜੀ। ਇਹ ਆਪਣੀ ਗੰਢ ਲੱਗ ਗਈ ਇਸ ਤਰੀਕੇ ਨਾਲ। ਤੇ ਤੁਸੀਂ ਵੀ ਇੱਦਾਂ ਗੰਢ ਲਗਾ ਸਕਦੇ ਹੋ। ਤੇ ਇੱਕ ਵਾਰੀ ਮੈਂ ਤੁਹਾਨੂੰ ਹੋਰ ਦੱਸ ਦਿੰਦੀ ਹਾਂ।
ਇੱਦਾਂ ਕਰਕੇ, ਜਿੱਦਾਂ ਮਤਲਬ ਐਂ ਧਾਗੇ ਨੂੰ ਆਪਾਂ ਖਿੱਚਿਆ, ਫੇਰ ਆਪਾਂ ਇੱਥੋਂ ਖਿੱਚ ਲਿਆ ਧਾਗੇ ਨੂੰ ਇਸ ਤਰੀਕੇ ਨਾਲ, ਤੇ ਇਹ ਵਾਲੀ ਜਿਹੜੀ ਆ, ਇਹ ਵਾਲਾ ਧਾਗਾ, ਇਹਨੂੰ ਆਪਾਂ ਖਿੱਚ ਲੈਣਾ ਇੱਦਾਂ ਕਰਕੇ। ਇਹ ਆਪਣੀ ਗੰਢ ਲੱਗ ਗਈ ਇਸ ਤਰੀਕੇ ਨਾਲ। ਤੁਸੀਂ ਵੀ ਇੱਦਾਂ ਗੰਢ ਲਗਾਉਣੀ ਸਿੱਖ ਸਕਦੇ ਹੋ ਪਹਿਲਾਂ। ਦੇਖੋ, ਇਹਨੂੰ ਆਪਾਂ ਰੱਖਣਾ ਗਾ, ਜਿਹੜੀ ਇਹ ਵਾਲੀ ਹੈ, ਦੂਸਰਾ ਆਪਾਂ ਭਰਿਆ ਗਾ ਧਾਗਾ, ਠੀਕ ਹੈ ਜੀ। ਤੇ ਇਹ ਆਪਣਾ ਪਹਿਲਾਂ ਵਾਲੀ ਸੀਗੀ ਜਿਹੜੀ ਇਹ ਵਾਲਾ, ਇਹਨੂੰ ਆਪਾਂ ਬਾਹਰ ਖਿੱਚ ਲੈਣਾ ਇੱਦਾਂ ਕਰਕੇ, ਠੀਕ ਹੈ ਜੀ। ਇਹ ਆਪਣੇ ਗੰਢ ਲੱਗ ਜੂਗੀ ਇਸ ਤਰੀਕੇ ਨਾਲ। ਫਿਰ ਆਪਾਂ ਉਸੇ ਤਰੀਕੇ ਨਾਲ ਹੀ ਉੱਦਾਂ ਹੀ ਜਿੱਦਾਂ ਇਹਨਾਂ ਦੋਨਾਂ ਨੂੰ ਆਪਾਂ ਢਿੱਲਾ ਥੋੜ੍ਹਾ ਜਿਹਾ ਰੱਖ ਲਾਂਗੇ ਪਹਿਲਾਂ, ਵੀ ਆਪਾਂ ਨੂੰ ਨਹੀਂ ਪਤਾ ਲੱਗਦਾ ਤਾਂ ਇਹਨਾਂ ਨੂੰ ਆਪਾਂ ਢਿੱਲਾ ਰੱਖ ਲਿਆ। ਤੇ ਇਹਨੂੰ ਆਪਾਂ ਧਾਗੇ ਨੂੰ ਆਪਾਂ ਇਹਨੂੰ ਖਿੱਚ ਲੈਣਾ, ਇਹਨੂੰ ਨੀਚੇ ਖਿੱਚ ਲੈਣਾ ਇਸ ਤਰੀਕੇ ਨਾਲ, ਫਿਰ ਆਪਣੀ ਗੰਢ ਲੱਗ ਜੂਗੀ, ਠੀਕ ਹੈ ਜੀ। ਇੱਦਾਂ ਤੁਸੀਂ ਵੀ ਇੱਦਾਂ ਮਤਲਬ ਚੇਨ ਬਣਾ ਸਕਦੇ ਹੋ, ਹੈ ਨਾ। ਇੱਦਾਂ ਘੁਮਾ ਕੇ ਥੋੜ੍ਹਾ ਜਿਹਾ ਖਿੱਚਣਾ ਇਹਨੂੰ ਇੱਦਾਂ ਕਰਕੇ। ਬਸ ਆਪਾਂ ਇਹਨੂੰ ਸਿੱਧੀ ਸਿੱਧੀ ਆਰੀ ਨੂੰ ਰੱਖਣਾ, ਨੀਚੇ ਆਪਾਂ ਸਿੱਧੀ ਲੈ ਕੇ ਜਾਣੀ ਆਰੀ ਇਸ ਤਰੀਕੇ ਨਾਲ। ਇਹ ਫਰੇਮ 'ਤੇ ਥੋੜ੍ਹਾ ਜਿਹਾ ਨਾ ਔਖਾ ਹੋ ਜਾਂਦਾ ਆਪਾਂ ਨੂੰ ਬਣਾਉਣਾ, ਤਾਂ ਕਰਕੇ। ਇਸ ਤਰੀਕੇ ਨਾਲ ਇੱਦਾਂ ਹੀ ਆਪਾਂ ਬਸ ਬਣਾਉਣਾ, ਤੇ ਤੁਸੀਂ ਵੀ ਬਣਾ ਸਕਦੇ ਹੋ ਇੱਦਾਂ।
ਫਿਰ ਇੱਦਾਂ ਆਪਾਂ ਗੰਢ ਲਗਾ ਦੇਣੀ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਕਿ ਹੋਰ ਨਵੇਂ-ਨਵੇਂ ਤਰੀਕੇ ਨਾਲ ਤੁਹਾਨੂੰ ਆਰੀ ਚਲਾਉਣਾ ਸਿਖਾ ਸਕੀਏ। Thank you.